ਸਦਾ ਬਾਹਰ ਹੋ ਗਿਆ ਪਾਕਿਸਤਾਨ ਬਾਲ ਸਾਊਥ ਅਫਰੀਕਾ ਨਾਲ ਸਾਤ ਸਨ ਹਰਾਤਾ ਹੀ ਪਾਕਿਸਤਾਨ ਨੇ ਪਾਕਿਸਤਾਨ ਨੂੰ ਹਰਾਤਾ ਸੀ ਇੰਡੀਆ ਨੇ ਕੋਣ ਦੇਖੇਗਾ ਤੂੰ ਕਿੰਨੇ ਮਿਲ ਆਥਾ ਨਾ ਉੱਥੇ ਜਾਊਗਾ ਇਥੇ ਨਹੀਂ ਉਂਗਲੀ ਨਹੀਂ रह गया है? बोल दे कि मैं इन्वार्ट बाकी नहीं। खेड़ी अपन भी आए। मैं तो जासकीर पे। हाँ, चलो। तेरा कोर तैड़े। तेरा जो अलग तो कोच तक कोई <Hoş Baltimore'dald> <cigar> <Netflix> तो ध्यान बस हम और भी मार एफ नाइट जौड़ी ओह दम से मारिए मैं से हेलो तू नया बाण उठा मॉर्निंग आई का क्या चलोगे कनेडा कनेडा हां कनेडा कनेडा ਕੀ ਕਰੋਗੇ ਬੜੇ ਜ਼ੋਰ ਬਣਾ ਗਿਆ ਯਾਰ ਨਾ ਡੈਕਪੂ ਕਰ ਸੀ ਥਲ ਰਾ ਇਹ ਕੈਮਰਾ ਦੋ ਬੜਾ ਜ਼ੋਰ ਹੈ ਯਾਰ ਤੇਰੇ ਚ ਲਾਗਾ ਗ੍ਰਾਂਟ ਤੈਨੂੰ ਹੈਂ ਲਾ ਚਾਬੀ ਲਿਆਓ ਆਉਂਦਾ ਹੀ ਮਿਲੂਗਾ ਮੈਨਾਂ ਲੱਗ ਕਰਨਾ ਹੁੰਦਾ ਉਹ ਵੀ ਟੋਰੀਆ ਪਿਆ ਲੈ ਕੇ ਆਉਂ ਉਹ ਜਨਾ ਵਾਰਦੀ ਚਲ ਮੈਂ ਲੈਵਣਾ ਬੈਠ ਨਾ ਤਾਈ ਓਏ ਤਗਨ ਤਗਨ ਨਵੀਂ ਤਕਨੀਕ ਫਿਰ ਆਹੋ ਵੇਰ ਨਾ ਇਹ ਦੂਰ ਦੀ ਥੱਲੇ ਬੁੜਰ ਪੰਨੇਣਾ ਆ ਓ ਜੰਨੂ ਆਏ ਅਮੜਾ ਮਨ ਵੱਤ ਲੱਗ ਜਾਈ ਮੜੇ ਉਂਗਲ ਨੇ ਦਾ ਤੂੰ ਕੰਮ ਆਈ ਹੈ ਆਈ ਮਾਰ ਲੈਨੇ ਤੂੰ ਅੰਗੀਸਾ ਬਚਾਉਣ ਜੀ ਅੰਗੀ ਆ ਗਏ ਮੱਜ ਦੇ ਓਏ ਮੱਜ ਦੇ ਸਿੰਘ ਆਗੇ ਗਾ ਆ ਮੇਰੀ ਗੱਲ ਸੁਣ ਪਤਾ ਨਹੀਂ ਕਿਨੇ ਪਾਇਆ ਇਹ ਗੰਦ ਨੇਰੀ ਨੇ ਕਿਹਾ ਤਸਵੀਰ ਤੇ ਨੇ ਪਾਇਆ ਝਾੜੂ ਚੱਕ ਕੇ ਕਰ ਸਫਾਈ ਇਹਨੂੰ ਨਹੀਂ ਤਾਂ ਦੂਸਰੋਂ ਮੁੰਨੇ ਦਾ ਤੋ ਪਤਾ ਦਿਖਾਈ ਜਾਂਦਾ ਇਹ ਮੈਨੂੰ ਪਲੇਟਾਂ ਦਾ ਹੀ ਆ ਪਲੇਟ ਆ ਹੈ ਤਸਵੀਰ ਤੇ ਨੇਰੀ ਆਈ ਸੀ ਕੀ ਚੱਕ ਸਾਰੇ ਵਾਲੇ ਫਾਰਮੁਲਾ ਹੀ ਹੈ ਨਾ ਅਜੇ ਨਜ਼ਰ ਲਾਵਾ ਤੈਨੂੰ ਐਂ ਨਸ ਕੋਰ ਬਣਾ ਗਿਆ ਆਈ ਹੈਂ ਇਥੇ ਤੋਂ ਇਥੇ ਆਉਣੀ ਨਹੀਂ ਬਣਾਉਂਦਾਈ ਹੈਂ ਇਹ ਹੈ ਪਿਸਤੌਲ ਦੀ ਗੋਲੀ ਪਿਸਤੌਲ ਵੀ ਲਿਆ ਗਲੀ ਗੋਲੀ ਕੀ ਕਰਨੀ ਹੈ ਮੈਂ ਮੈਂਦੀ ਲੰਗ ਹੈ ਰੀਆ ਲੈ ਮੈਂਦੀ ਲੰਗ ਹੈ ਲੈ ਇਹਦੇ ਵਿੱਚ ਪੰਗ ਲੈ ਹੱਥ ਤਾਂ ਆਪਣੀ ਗੋਲੀ ਨਹੀਂ ਗੋਲੀ ਬਣਾਈਏ ਆ ਕਿ ਨਹੀਂ ਖਾਲੀ ਆ ਆਪਾਂ ਖਾਲੀ

ਆ ਕੈਮਰਾ ਫੜ ਕੇ ਇੱਦਾਂ ਨਾ ਨਹੀਂ ਨੀ ਅੰਦਰ ਕਿਹਨਾ ਆਉਂਦਾ ਅੰਦਰ ਕੋਈ ਨਹੀਂ ਆ ਉਹ ਮਾਨੂੰ ਤਾਂ ਆੜ ਨਹੀਂ ਹੁੰਦਾ ਇਕ ਮੱਝ ਹਾਂ ਜਾ ਜਿਹਨਾਂ ਨਾਲ ਬੋਲ ਕਰਾਂਗੇ ਤਾਂ ਫੇਰ ਹੀ ਆਉਡੂ ਕਿਉਂ ਤੇ ਲਾਈ ਜਾਂਦਾ ਨਹੀਂ ਆਉਡੂ ਕਿਧਰ ਗਏ ਮੈਂ ਪਾਣੀ ਪੀ ਲੈ ਨੋ ਬ੍ਰੇਕ ਦਾਦਾ ਪਾਣੀ ਪੀ ਲੈ ਪਾਣੀ ਦਾ ਪੀ ਲੈ ਤੈਨੂੰ ਨੋ ਬ੍ਰੇਕ ਨਾ ਨਾ ਪਾਣੀ ਪੀਅ ਇਹ ਤੂੰ ਮਰੀ ਜਾਂਦਾ